ਜਦੋਂ ਬਿਆਸ ਵਾਲੇ ਸਵਾਮੀ ਰਾਧਾ ਸੁਆਮੀ ਨੂੰ ਇੱਕ ਕੁੜੀ ਨੇ ਸਵਾਲ ਕੀਤਾ ਕਿ ਬਾਬਾ ਜੀ, ਮੈਨੂੰ ਇੱਕ ਸਤਸੰਗੀ ਘਰ ਤੋਂ ਰਿਸ਼ਤਾ ਆ ਰਿਹਾ ਵਾ, ਕਿ ਮੈਂ ਰਿਸ਼ਤਾ ਕਰ ਲਵਾਂ? ਤਾਂ ਬਾਬਾ ਜੀ ਨੇ ਕੀ ਜਵਾਬ ਦਿੱਤਾ ਵੀ ਮੈਂ ਸਤਸੰਗੀ ਪਰਿਵਾਰ ਤੋਂ ਅਲੱਗ ਵੀ ਕਿਤੇ ਵਿਆਹ ਕਰਵਾ ਸਕਦੀ ਹਾਂ ਕਿ ਨਹੀਂ ਕਰਵਾ ਸਕਦੀ? ਉਸ ਟਾਈਮ ਬਾਬਾ ਜੀ ਦੇ ਕੀ ਜਵਾਬ ਸੀਗੇ, ਸੁਣੋ ਫਿਰ।
ਬਾਬਾ ਜੀ, ਅਗਰ ਨਾਨ ਸਤਸੰਗੀ ਪਰਿਵਾਰ ਦੇ ਵਿੱਚੋਂ ਰਿਸ਼ਤਾ ਆਂਦਾ ਵਾ ਤੇ ਉਹ ਕਰਨਾ ਚਾਹੀਦਾ ਵਾ?
ਮੈਨੂੰ ਨਹੀਂ ਪਤਾ ਬੇਟਾ ਨਾਨ ਸਤਸੰਗੀ ਕੌਣ ਹੈ। ਬੇਟਾ, ਸਾਰੇ ਮਾਲਕ ਦੇ ਬੰਦੇ ਆ, ਇਨਸਾਨ ਚੰਗੇ ਹੋਣੇ ਚਾਹੀਦੇ ਆ ਬੇਟਾ।
ਬਾਬਾ ਜੀ
ਇਹ ਕਿੱਥੇ ਲਿਖਿਆ ਕਿ ਸਾਰੇ ਸਤਸੰਗੀ ਸੰਤ ਮਹਾਤਮਾ ਹੈ?
ਬਾਬ-
ਬਦਮਾਸ਼ ਨਹੀਂ ਦੇਖੇ ਸਤਸੰਗੀ?
ਬਾਬਾ ਜੀ, ਕੁਝ ਫੈਮਿਲੀ ਅਲਾਉ ਨਹੀਂ ਕਰਦੇ ਬਾਅਦ ਵਿੱਚ ਬਿਆਸ ਆਉਣ ਵਾਸਤੇ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਬੇਟਾ। ਜੇ ਜੇ ਚੰਗੇ ਇਨਸਾਨ ਹੈ, ਕਿਉਂ ਨਹੀਂ ਅਲਾਉ ਕਰਨਗੇ? ਉਹ ਇਹ ਦੇਖਣਗੇ ਕਿ ਜੀ ਤੁਹਾਨੂੰ ਇਹਦਾ ਕੋਈ ਅਸਰ ਹੋ ਰਿਹਾ, ਤੇ ਜੇ ਅਸੀਂ ਦਿਖਾਉਂਦੇ ਹਾਂ ਕਿ ਸਾਡੀ ਕਰਨੀ 'ਚ ਕੋਈ ਅਸਰ ਹੀ ਨਹੀਂ ਹੋ ਰਿਹਾ, ਤਾਂ ਫਿਰ ਤਾਂ ਜਾਇਜ਼ ਆ ਉਹਨਾਂ ਦਾ ਮੰਗਣਾ ਕਿ ਕਾਹਦੇ ਨੂੰ ਜਾਂਦੇ ਹੋ ਤੁਸੀਂ। ਤੇ ਜੇ ਉਹ ਦੇਖਣਗੇ ਕਿ ਜੀ ਅਸੀਂ ਇੱਥੇ ਬਿਆਸ ਆ ਕੇ ਪਰਮਾਰਥ ਦੇ ਨਾਲ ਲੱਗ ਕੇ ਸਾਡੀ ਸੋਚ ਵੀ ਬਦਲੀ ਹੈ, ਅਸੀਂ ਜ਼ਿੰਮੇਵਾਰੀਆਂ ਵੀ ਚੰਗੀ ਤਰ੍ਹਾਂ ਨਿਭਾ ਰਹੇ ਹਾਂ, ਕਿਉਂ ਰੋਕਣਗੇ ਬੇਟਾ?
ਹਾਂਜੀ।
ਸਾਰੇ ਭਲਾ ਚਾਹੁੰਦੇ ਹੈ, ਤੇ ਜੇ ਪਰਿਵਾਰ ਦਾ ਭਲਾ ਹੋ ਰਿਹਾ ਹੈ ਤਾਂ ਕਿਉਂ ਰੋਕਣਗੇ? ਮਗਰ ਜੇ ਉਹ ਦੇਖਦੇ ਆ ਕਿ ਇੱਥੇ ਹੋ ਹੀ ਨਹੀਂ ਰਿਹਾ ਤਾਂ ਮੌਜ ਮੇਲਾ ਕਰਕੇ ਆ ਜਾਂਦੀ ਹੈ, ਤੇ ਫਿਰ ਤਾਂ ਬੇਟਾ ਪੁੱਛਣਾ ਜਾਇਜ਼ ਹੈਗਾ।
ਬਾਬਾ ਜੀ, ਇੱਕ ਮੇਰੇ ਨਾਲ ਪ੍ਰੋਮਿਸ ਕਰੋਗੇ ਤੁਸੀਂ?
ਹੁਣ ਡਿਪੈਂਡ ਕਰਦਾ ਕਿ ਤੂੰ ਮੰਗੇਂਗੀ ਕੀ।
ਬਾਬਾ ਜੀ, ਮੈਨੂੰ ਸੱਚਖੰਡ ਲੈ ਜਿਓ ਤੇ ਮੇਰੀ ਬਾਂਹ ਕਦੇ ਵੀ ਨਾ ਛੱਡਿਓ। ਕਦੇ ਵੀ ਜ਼ਿੰਦਗੀ 'ਚ ਇਹੋ ਜਿਹਾ ਮੌਕਾ ਨਾ ਆਵੇ ਕਿ ਤੁਹਾਡੇ ਤੋਂ ਵਿਛੋੜਾ ਹੋਵੇ।
ਇਹ ਸਾਰਾ ਕੁਝ ਹੀ ਮੁਫਤ ਮੰਗਦੇ ਹੋ ਤੁਸੀਂ।
ਬਾਬਾ ਜੀ,
ਮਿਹਨਤ ਮਿਹਨਤ ਨਾ ਕਰਨੀ ਪਵੇ, ਬਸ ਮੈਨੂੰ ਲੈ ਜਿਓ। ਹਾਂ
ਨਹੀਂ ਬਾਬਾ ਜੀ, ਮੈਂ ਪੂਰੀ ਕੋਸ਼ਿਸ਼ ਕਰੂੰਗੀ।
ਹਾਂ, ਜਿੰਨਾ ਕੋਸ਼ਿਸ਼ ਕਰੋਗੇ ਉਸ ਤੋਂ ਕਿਤੇ ਜ਼ਿਆਦਾ ਮਿਲੂਗਾ ਬੇਟਾ, ਮਗਰ ਮਿਲੂਗਾ ਤੁਹਾਨੂੰ ਆਪਣੀ ਕੋਸ਼ਿਸ਼ ਦਾ।
ਤੁਸੀਂ ਦਇਆ ਮਿਹਰ ਬਣਾਈ ਰੱਖਣਾ ਆਪਣੀ। ਹਾਂਜੀ।
ਹਾਂ, ਇਹ ਮੈਂ ਝੂਠੇ ਵਾਅਦੇ ਨਹੀਂ ਕਰਨੇ ਔਰ ਨਾ ਹੀ ਤੁਹਾਨੂੰ ਝੂਠੀ ਤਸੱਲੀ ਦੇਣੀ ਹੈ ਕਿ ਫਿਕਰ ਨਾ ਕਰੋ ਹੋ ਜਾਊਗਾ। ਨਹੀਂ ਹੋਣ ਲੱਗਾ, ਹੋਊਗਾ ਤੁਹਾਡੀ ਕਰਨੀ ਦੇ ਉੱਤੇ।
ਬਾਬਾ ਜੀ, ਭਜ ਭਜਨ ਸਿਮਰਨ ਕਰਨ ਦੀ ਤਾਕਤ ਦੇਣਾ ਪੂਰੇ ਪਰਿਵਾਰ ਤੇ ਦਇਆ ਮਿਹਰ ਬਣਾਈ ਰੱਖਣਾ ਬਾਬਾ ਜੀ।
ਉਹ ਤਾਂ ਬਾਬਾ ਦੇਵੇ। ਉਹ ਤੁਸੀਂ ਕੀ ਕਰੋਗੇ ਜੇ ਸਾਰਾ ਕੁਝ ਹੀ ਬਾਬੇ ਨੇ ਦੇਣਾ ਹੈ? ਤੁਸੀਂ ਵੀ ਕੁਝ ਕਰਨਾ ਹੈ ਕਿ ਨਹੀਂ? ਆਪਣੀ ਕਰਨੀ ਦਾ ਮਿਲੂਗਾ।
ਹਾਂਜੀ।
ਕੁਦਰਤ ਦਾ ਕਾਨੂੰਨ ਹੈ, ਜੈਸੀ ਕਰਨੀ ਵੈਸੀ ਭਰਨੀ। ਤੁਸੀਂ ਕਰੋਗੇ, ਜਿੰਨਾ ਕਰੋਗੇ ਕਿਤੇ ਜ਼ਿਆਦਾ ਬਖਸ਼ਿਸ਼ ਹੋਊਗੀ, ਬਟ ਮਿਲੂਗਾ ਤੁਹਾਨੂੰ ਆਪਣੀ ਕਰਨੀ ਦਾ ਬੇਟਾ।
ਹਾਂਜੀ, ਪੂਰੇ ਪਰਿਵਾਰ ਤੇ ਦਇਆ ਮਿਹਰ ਬਣਾਈ ਰੱਖਣਾ ਬਾਬਾ ਜੀ।
Radha Swami Baba ji, thank you for this opportunity. Baba ji, ਵੈਸੇ ਤਾਂ ਕਾਫੀ ਡਾਊਟ ਤੁਹਾਡੇ ਸਤਸੰਗ ਦੇ ਵਿੱਚ ਕਲੀਅਰ ਹੋ ਜਾਂਦੇ ਆ, ਲੇਕਿਨ ਇੱਕ ਮੈਨੂੰ ਲੱਗਦਾ ਕਿ ਤੁਸੀਂ ਜਵਾਬ ਦਿਓ ਨਾ ਤੇ ਥੋੜਾ ਜ਼ਿਆਦਾ ਮੈਨੂੰ ਕਲੀਅਰ ਕਰੇਗਾ। ਬਾਬਾ ਜੀ, ਸਤਸੰਗ ਦੇ ਸ਼ੁਰੂ ਚ ਮਤਲਬ ਪੂਰਾ ਤੁਸੀਂ ਦੱਸਦੇ ਹੋ ਕਿ ਕਿਸ ਤਰ੍ਹਾਂ ਅਸੀਂ ਸਿਮਰਨ ਕਰਨਾ ਹੈ, ਅਸੀਂ ਇਸ ਤਰ੍ਹਾਂ ਅੱਗੇ ਵਧਣਾ ਹੈ, ਉਹ ਸਾਰਾ, ਔਰ ਲੇਕਿਨ ਐਂਡ ਆਂਦੇ ਆਂਦੇ ਨਾ ਤੁਸੀਂ ਕਹਿੰਦੇ ਹੋ ਕਿ ਸਾਡੇ ਹੱਥ ਵੱਸ ਕੁਝ ਨਹੀਂ ਹੈਗਾ, ਜੋ ਕਰਨਾ ਮਾਲਕ ਨੇ ਕਰਾ ਲੈਣਾ ਹੈ, ਔਰ ਮਤਲਬ ਇਨਸਾਨ ਇੱਕ ਕਠਪੁਤਲੀ ਟਾਈਪ ਹੈ। ਤੇ ਬਾਬਾ ਜੀ, ਜੇ ਸਭ ਕੁਝ ਪ੍ਰੀ ਡਿਸਾਈਡਡ ਹੈ ਔਰ ਸਭ ਕੁਝ ਮਤਲਬ ਨੇਚਰ ਦੇ ਵਿਧੀ ਦੇ ਵਿਧਾਨ ਦੇ ਹਿਸਾਬ ਨਾਲ ਹੋ ਰਿਹਾ, ਤੇ ਇਨਸਾਨ ਆਪਣੇ ਗਲਤ ਕੰਮਾਂ ਲਈ ਕਿੱਥੋਂ ਤੱਕ ਜ਼ਿੰਮੇਦਾਰ ਹੈਗਾ?
ਸੌ ਫੀਸਦੀ।
ਬੇਟਾ, ਕਿਸਮਤ ਤੁਹਾਨੂੰ ਇੱਕ ਮੁਕਾਮ ਤੇ ਲਿਆ ਕੇ ਖੜਾ ਕਰ ਦਿੰਦੀ ਹੈ। ਹੁਣ ਅੱਗੇ ਤੁਸੀਂ ਚੁਣਨਾ ਹੈ। ਜਿੰਨੀ ਆਸਾਨੀ ਦੇ ਨਾਲ ਤੁਸੀਂ ਸਹੀ ਚੁਣ ਸਕਦੇ ਹੋ, ਉਨੀ ਆਸਾਨੀ ਦੇ ਨਾਲ ਗਲਤ ਚੁਣ ਸਕਦੇ ਹੋ। ਸਹੀ ਚੁਣੋਗੇ ਕਰਮ ਖਤਮ ਹੋ ਜਾਊਗਾ, ਗਲਤ ਚੁਣੋਗੇ ਕਰਮਾਂ ਦਾ ਨਵਾਂ ਸਿਲਸਿਲਾ ਸ਼ੁਰੂ ਹੋ ਜਾਊਗਾ ਬੇਟਾ।
ਬਾਬਾ ਜੀ, ਲੇਕਿਨ ਸਹੀ ਔਰ ਗਲਤ ਚੁਣਨ ਦੀ ਜੋ ਪਾਵਰ ਹੈਗੀ ਹੈ, ਅਕਸਰ ਤਾਂ ਮੈਂ ਇੱਕ ਇਨਸਾਨ ਹੀ ਹਾਂ ਨਾ, ਮੈਨੂੰ ਕੋਈ ਚੀਜ਼ ਸਹੀ ਲੱਗਦੀ ਹੈ, ਹੋ ਸਕਦਾ ਵੀਹ ਜਣਿਆਂ ਨੂੰ ਉਹ ਗਲਤ ਲੱਗਦੀ ਹੋਵੇ। ਤੇ ਮਤਲਬ ਅਸੀਂ ਇੱਕ ਇਨਸਾਨੀ ਦਿਮਾਗ ਦੇ ਨਾਲ ਕਿਸ ਤਰ੍ਹਾਂ ਇਸ ਚੀਜ਼ ਨੂੰ ਪਾਰ ਪਾ ਸਕਦੇ ਹਾਂ ਕਿ ਹਾਂ, ਸਾਰਾ ਕੁਝ ਸਹੀ ਹੋਵੇ, ਇੱਕਦਮ ਸਪਿਰਿਚੁਅਲ, ਜਿੱਦਾਂ ਤੁਸੀਂ ਦੱਸਦੇ ਹੋ ਉਹਦੇ ਮੁਤਾਬਕ ਹੀ ਹੋਵੇ?
ਜਦੋਂ ਆਪਾਂ ਉਸ ਮੁਕਾਮ ਤੇ ਪਹੁੰਚ ਕੇ ਕਿ ਸਾਰਾ ਕੁਝ ਉਹਦੇ ਹੁਕਮ ਵਿੱਚ ਆ ਕੇ ਕਰਾਂਗੇ ਬੇਟਾ, ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਦੇਖੋ, ਜਦੋਂ ਤੋਂ ਇਨਸਾਨ ਸ੍ਰਿਸ਼ਟੀ ਵਿੱਚ ਆਇਆ ਨਾ, ਇਹਨੇ ਆਪਣੀ ਚਾਹਤ ਨੂੰ ਜ਼ਿਆਦਾ ਅਹਿਮ ਮੰਨਿਆ, ਗਲਤ ਚੀਜ਼ਾਂ 'ਚ ਆ ਕੇ ਬਹਿ ਗਏ, ਇਸੇ ਕਰਕੇ ਕਰਮ ਕਾਂਡ 'ਚ ਫਸ ਗਏ ਬੇਟਾ। ਚਾਹੀਦਾ ਤਾਂ ਇਹ ਸੀ ਕਿ ਉਹਦੇ ਭਾਣੇ 'ਚ ਰਹੀਏ। ਜਿੱਦਣ ਆਪਾਂ ਇਹ ਸੋਚਾਂਗੇ ਕਿ ਵੀ ਕਰਨ ਕਰਾਉਣ ਵਾਲਾ ਮਾਲਿਕ ਹੈ, ਮੈਂ ਤਾਂ ਹੁਕਮ ਵਿੱਚ ਰਹਿਣਾ, ਫਿਰ ਸਾਰੀ ਉਹਦੀ ਜ਼ਿੰਮੇਵਾਰੀ ਹੈ। ਜਿ- ਜਿੰਨਾ ਚਿਰ ਮੈਂ ਚੁਣੂੰਗਾ ਫਿਰ ਮੇਰੀ ਜ਼ਿੰਮੇਵਾਰੀ।